ਸਾਹਿਬ ਦੇ ਸਾਬਕਾ ਹਜੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇੱਕ ਰਾਜਨੀਤਿਕ ਪਾਰਟੀ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਸ਼ੇਰੇ ਪੰਜਾਬ ਪਾਰਟੀ ਰੱਖਿਆ ਗਿਆ ਹੈ। ਭਾਈ ਬਲਦੇਵ ਸਿੰਘ ਵਡਾਲਾ ਨੇ ਕਿਹਾ ਕਿ ਇੱਕ ਸਰਬ ਸਾਂਝੀ ਸਰਕਾਰ ਦੇ ਲਈ ਸਰਕਾਰ ਏ ਖਾਲਸਾ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਵਿੱਚ ਹਰ ਵਰਗ ਦੇ ਲੋਕ ਤੇ ਹਰ ਵਰਗ ਨੂੰ ਖੁਸ਼ਹਾਲ ਰੱਖਿਆ ਜਾਵੇਗਾ ਤੇ ਪੰਜਾਬ ਹਰ ਪੱਖ ਤੋਂ ਖੁਸ਼ਹਾਲ ਦੇਸ਼ ਬਣਾਉਣ ਦੇ ਲਈ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸ਼ੇਰੇ ਪੰਜਾਬ ਦਲ ਪਾਰਟੀ ਸਿੱਖਾਂ ਦੀ ਆਪਣੀ ਪਾਰਟੀ ਹੈ, ਜੋ ਕਿ ਅਕਾਲੀ ਦਲ ਦੀ ਘਾਟ ਪੂਰੀ ਕਰੇਗਾ ਤੇ ਇਸ ਦੇ ਵਿੱਚ ਹਰ ਵਰਗ ਦੇ ਵਿਅਕਤੀ ਨੂੰ ਸੇਵਾਵਾਂ ਦੇਣ ਦਾ ਮੌਕਾ ਦਿੱਤਾ ਜਾਵੇਗਾ।
ਨੌ ਗੁਰੂ ਸਾਹਿਬਾਨਾਂ ਨੇ ਜਿਸ ਨੂੰ ਜਿਉਂਦਾ ਰੱਖਿਆ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਇਹਨਾਂ ਸਾਰਿਆਂ ਨੇ ਉੱਥੇ ਵੱਡੀਆਂ ਘਾਲਣਾ ਘਾਲ ਕੇ ਇੱਕ ਸਰਬ ਸਾਂਝੀ ਸਰਕਾਰ, ਸਰਕਾਰ ਏ ਖਾਲਸਾ ਦਾ ਆਗਾਜ਼ ਕੀਤਾ, ਜਿਸ ਦੇ ਵਿੱਚ ਹਰ ਵਰਗ ਦੇ ਲੋਕ ਤੇ ਹਰ ਵਰਗ ਨੂੰ ਖੁਸ਼ਹਾਲ ਰੱਖਿਆ। ਪੰਜਾਬ ਹਰ ਪੱਖ ਤੋਂ ਖੁਸ਼ਹਾਲ ਦੇਸ਼ ਬਣਿਆ। ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਉਹ ਜਿਹੜੀ ਖੁਸ਼ੀ ਸੀ ਪੰਜਾਬ ਦੇ ਲੋਕਾਂ ਤੇ ਪੰਜਾਬ ਦੇ ਵਿੱਚੋਂ ਹਮੇਸ਼ਾ ਲਈ ਖੰਭ ਲਾ ਕੇ ਉੱਡ ਗਈ, ਜਿਸ ਨੂੰ ਮੁੜ ਬਹਾਲੀ ਕਰਨ ਵਾਸਤੇ ਅੱਜ ਤੀਕਰ ਇੱਥੇ ਸਿਆਸੀ ਪਾਰਟੀਆਂ ਰਾਜ ਕਰਨ ਵਾਲੀਆਂ ਨੇ ਰਾਜ ਤਾਂ ਕੀਤਾ, ਪਰ ਰਾਜ ਦਿੱਤਾ ਨਹੀਂ ਕਿਸੇ ਨੂੰ, ਉਲਟਾ ਦੁੱਖ ਦਿੱਤੇ ਨੇ ਹਰ ਪੱਖ ਤੋਂ। ਮੁੜ ਪੰਜਾਬ ਉਸੇ ਦੀ ਬਹਾਲੀ ਵਾਸਤੇ ਸ਼ੇਰੇ ਪੰਜਾਬ ਦਲ ਦਾ ਆਗਾਜ਼।